ਕਿ ਭਾਵੇਂ ਪੰਜ ਸਾਲ ਸਰਦਾਰ ਅਮਰ ਸਿੰਘ ਇੱਥੋਂ ਮੈਂਬਰ ਪਾਰਲੀਮੈਂਟ ਰਹੇ, ਪਰ ਪੰਜ ਸਾਲਾਂ ਦੌਰਾਨ ਉਹਨਾਂ ਨੇ ਖੰਨੇ 'ਚ ਇੱਕ ਵਾਰ ਵੀ ਕਿਸੇ ਕਿਸੇ ਸੰਗਤ ਨੂੰ, ਕਿਸੇ ਨੂੰ ਵੀ ਚਿਹਰਾ ਨਹੀਂ ਦਿਖਾਇਆ, ਨਾ ਪਿੰਡਾਂ 'ਚ ਨਾ ਸ਼ਹਿਰ 'ਚ ਕਿਤੇ ਕੋਈ ਵਿਕਾਸ ਦਾ ਕੰਮ ਨਹੀਂ ਕੀਤਾ, ਸ਼ਹਿਰ ਵਾਸਤੇ ਕੋਈ ਡਿਵੈਲਪਮੈਂਟ ਵਾਸਤੇ ਕੋਈ ਫੰਡ ਨਹੀਂ ਲੈ ਕੇ ਆਏ, ਨਾ ਹੀ ਕੋਈ ਕੰਮ ਕੀਤਾ, ਨਾ ਲੋਕਾਂ 'ਚ ਆਏ, ਨਾ ਵਿਚਰੇ।
ਸਰਦਾਰ ਅਮਰ ਸਿੰਘ ਜੀ ਜਿਹੜੇ ਕਿ ਹੁਣ ਫੇਰ ਦੁਬਾਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਕਾਂਗਰਸ ਪਾਰਟੀ ਦੇ ਦੁਬਾਰਾ ਉਮੀਦਵਾਰ ਫੇਰ ਇੱਥੋਂ ਬਣੇ ਨੇ, ਉਹ ਇੱਥੋਂ ਐਮਪੀ ਬਣ ਕੇ ਵੀ ਗਏ ਸੀ। ਉਹਨਾਂ ਬਾਰੇ ਦੱਸਣਾ ਚਾਹੁੰਦਾ, ਉਹਨਾਂ ਨੇ ਲੋਕਾਂ ਦੇ ਵਿੱਚ ਵਾਅਦਾ ਕੀਤਾ ਸੀ ਖੰਨੇ ਨੂੰ ਤੇ ਖੰਨੇ ਦੇ ਰੇਲਵੇ ਸਟੇਸ਼ਨ ਨੂੰ ਮਾਡਲ ਸਟੇਸ਼ਨ ਬਣਾਵਾਂਗੇ, ਸ਼ਰੇਆਮ ਸਟੇਜਾਂ ਤੇ ਬੋਲਿਆ। ਪਰ ਅਫਸੋਸ ਜਦੋਂ ਜਿੱਤ ਗਏ ਤੇ ਉਸ ਤੋਂ ਬਾਅਦ ਖੰਨੇ ਵਿਧਾਨ ਸਭਾ ਦੇ ਵਿੱਚ ਵਿਸ਼ੇਸ਼ ਕਰਕੇ ਉਹਨਾਂ ਦੇ ਬੋਰਡ ਲੱਗ ਗਏ ਸੀ ਲਾਪਤਾ ਦੇ, ਲਾਪਤਾ ਦੇ ਬੋਰਡ ਲੱਗ ਗਏ ਸੀ ਵੀ ਸਾਡਾ ਐਮਪੀ ਲਾਪਤਾ ਹੈ। ਵੀ ਗੱਲ ਕਰੀਏ ਬੀਜੇਪੀ ਦੀ ਸਰਕਾਰ ਸੀਗੀ, ਬੀਜੇਪੀ ਵਾਲੇ ਮੈਨੂੰ ਯਾਦ ਹੈ ਉਦੋਂ ਉਦਘਾਟਨ ਕਰਨ ਤਾਂ ਪਹੁੰਚ ਗਏ, ਜਿੱਦਣ ਟ੍ਰੇਨ ਡਿਵਰਟ ਹੋ ਕੇ ਯਾਨੀ ਵਾਪਸ ਖੰਨੇ ਸੱਚਖੰਡ ਐਕਸਪ੍ਰੈਸ ਆਈ ਹੈ ਤੇ ਲੱਡੂ ਵੀ ਵੰਡਣ ਪਹੁੰਚ ਗਏ।
ਲੱਭੋ ਇਹਨਾਂ ਨੂੰ।
ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਇੱਕ ਟ੍ਰੇਨ ਤਾਂ ਜੇ ਵਾਪਸ ਆ ਗਈ ਲੱਡੂ ਵੰਡਣ ਜਿਹੜੇ ਬਾਕੀ ਟ੍ਰੇਨਾਂ ਸੀ ਉਹ ਤੁਸੀਂ ਕਿਉਂ ਨਹੀਂ ਵਾਪਸ ਲਿਆ ਰਹੇ ਜੇ ਤੁਹਾਡੀ ਸਰਕਾਰ ਸੀ?
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਉੱਥੋਂ ਉਦੋਂ ਚਲੋ ਗੁੱਸੇ 'ਚ ਆ ਕੇ ਭਾਟੀਆ ਸਾਹਿਬ ਨੇ ਜੋ ਮਤਲਬ ਪਾਰਟੀ ਨੂੰ ਅਸਤੀਫਾ ਦੇਣ ਦੀ ਗੱਲ ਕੀਤੀ, ਚਲੋ ਰੋਸਾ ਸੀ ਇਹਨਾਂ ਦਾ ਰੋਸਾ, ਅਸੀਂ ਬਾਦਲ ਸਾਹਿਬ ਨਾਲ ਇਹਦੀ ਭਾਟੀਆ ਸਾਹਿਬ ਦੀ ਗੱਲ ਵੀ ਕਰਵਾਈ ਆ, ਮਜੀਠੀਆ ਸਾਹਿਬ ਨਾਲ ਗੱਲ ਕਰਾਈ, ਉਹਨਾਂ ਨੇ ਇਹਨੂੰ ਵਿਸ਼ਵਾਸ ਵੀ ਦਵਾਇਆ ਕਿ ਜਦੋਂ ਵੀ ਹੁਣ ਚੱਕਰ ਲੱਗੂਗਾ, ਖੰਨੇ ਲੱਗ ਜਾਵੇ, ਖੰਨੇ ਦੇ ਨੇੜੇ ਤੇੜੇ ਲੱਗ ਜਾਵੇ, ਜ਼ਰੂਰ ਇਹਨਾਂ ਦਾ ਰੋਸਾ ਉਹ ਮਤਲਬ ਜਿਹੜਾ ਉਹਦੀ ਪੂਰਤੀ ਕਰਕੇ ਜਾਣਗੇ। ਜਿਹਨਾਂ ਦਾ ਗੁੱਸਾ ਜਿਹੜਾ ਇਹਨਾਂ ਦੇ ਮਨ 'ਚ ਆ, ਉਹ ਜ਼ਰੂਰ ਇਹਨਾਂ ਕੋਲ ਗੇੜਾ ਵੀ ਮਾਰ ਕੇ ਜਾਣਗੇ, ਜਦੋਂ ਵੀ ਸਮਾਂ, ਚਾਹੇ ਇਲੈਕਸ਼ਨ ਦੌਰਾਨ ਲੱਗ ਜਾਵੇ, ਚਾਹੇ ਇਲੈਕਸ਼ਨ ਤੋਂ ਬਾਅਦ ਲੱਗ ਜਾਵੇ। ਤੇ ਉਹਨਾਂ ਨੇ ਇਹਨਾਂ ਨੂੰ ਇਹ ਵੀ ਥਾਪੜਾ ਵੀ ਦਿੱਤਾ ਕਿ ਭਾਟੀਆ ਸਾਹਿਬ ਤੁਸੀਂ ਤਕੜੇ ਹੋ। ਮਜੀਠੀਆ ਸਾਹਿਬ ਨੇ ਵੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਇਹਨਾਂ ਨੂੰ ਪੂਰਾ ਤਕੜੇ ਹੋਣ ਨੂੰ ਵੀ ਕਿਹਾ ਕਿ ਤਕੜੇ ਹੋ ਕੇ ਜ਼ੋਰ ਲਾਓ, ਆਪਣੇ ਕੈਂਡੀਡੇਟ ਨੂੰ ਜਿਤਾਓ, ਖੁਸ਼ੀ 'ਚ ਤੁਹਾਡੇ ਕੋਲ ਜ਼ਰੂਰ ਅਸੀਂ, ਪਰਮਾਤਮਾ ਕਰੇ ਤੁਸੀਂ ਇੱਥੋਂ ਖਾਲਸਾ ਜੀ ਨੂੰ ਜਿਤਾਓ ਤੇ ਤੁਹਾਡੇ ਕੋਲ ਖੁਸ਼ੀ ਮਨਾਉਣ, ਤੁਹਾਡੇ ਖੁਸ਼ੀ ਸਾਂਝੀ ਕਰਨ ਤੁਹਾਡੀ ਸਾਰੀ ਸੰਗਤ ਕੋਲ ਜ਼ਰੂਰ ਪਹੁੰਚਾਂਗੇ। ਸੋ ਮੈਂ ਭਾਟੀਆ ਸਾਹਿਬ ਦਾ ਧੰਨਵਾਦ ਵੀ ਕਰਦਾ ਕਿ ਸਾਡਾ ਭਰਾ ਏ, ਗੁੱਸੇ ਗਿਲੇ ਆਪ 'ਚ ਹੁੰਦੇ ਰਹਿੰਦੇ ਨੇ ਪਾਰਟੀਆਂ ਸੌ ਗੁੱਸੇ, ਕਿਉਂਕਿ ਆਪ ਸਾਡਾ ਇੱਕ ਬਹੁਤ ਜਦੋਂ ਪਰਿਵਾਰ ਵੱਡਾ ਹੁੰਦਾ ਤਾਂ ਉਹ 'ਚ ਲੜਾਈ ਵੀ ਮਾੜੀ ਮੋਟੀ ਗੁੱਸਾ ਗਿਲਾ ਵੀ ਹੁੰਦਾ। ਸੋ ਇਸ ਕਰਕੇ ਜੋ ਉਹਨਾਂ ਦਾ ਰੋਸਾ ਸੀ ਇਹਨਾਂ ਦਾ ਵੀ ਜਾਇਜ਼ ਸੀ, ਸੋ ਇਹਨਾਂ ਦਾ ਰੋਸਾ ਅੱਜ ਅਸੀਂ ਦੂਰ ਵੀ ਕੀਤਾ, ਇਹਨਾਂ ਦੀ ਗੱਲ ਵੀ ਕਰਾਈ ਆ ਬਾਦਲ ਸਾਹਿਬ ਨਾਲ। ਸੋ ਮੈਂ ਕਹੂੰਗਾ ਕਿ ਇਹ ਆਪਣੀ ਗੱਲ 'ਤੇ ਇਹ ਹੁਣ ਸਾਰੀ ਗੱਲ ਮੰਨ ਵੀ ਗਏ ਨੇ ਕਿ ਚਲੋ ਹੁੰਦਾ, ਪਾਰਟੀ ਦੀਆਂ ਮਜਬੂਰੀਆਂ ਹੁੰਦੀਆਂ ਨੇ। ਸੋ ਹੁਣ ਅੱਜ ਅੱਜ ਦੁਬਾਰਾ ਅਸੀਂ ਤਾਂ ਮੈਂ ਕਹੂੰਗਾ ਅਸੀਂ ਤਾਂ ਇਹਨਾਂ ਦਾ ਜਿਹੜਾ ਅਸਤੀਫਾ ਨਾ ਦਿੱਤਾ ਸੀ ਅਸੀਂ ਤਾਂ ਮਨਜ਼ੂਰ ਹੀ ਨਹੀਂ ਕੀਤਾ ਨਾ। ਇਹਨਾਂ ਨੂੰ ਪਹਿਲਾਂ ਉਸ ਦਿਨ ਵੀ ਬੇਨਤੀ ਕੀਤੀ ਵੀ ਤੁਸੀਂ ਸੇਵਾਵਾਂ ਜਿਹੜੀਆਂ ਤੁਸੀਂ ਆਪਣੀਆਂ ਦਿੰਦੇ ਹੋ ਉਹ ਸੇਵਾਵਾਂ ਪਹਿਲਾਂ ਤਾਂ ਜਾਰੀ ਰਹਿਣਗੀਆਂ। ਸੋ ਮੈਂ ਤਾਂ ਅੱਜ ਪ੍ਰੈਸ ਮੂਹਰੇ ਵੀ ਬੇਨਤੀ ਕਰਦਾ ਕਿ ਜੋ ਅਸਤੀਫਾ ਭਾਟੀਆ ਸਾਹਿਬ ਨੇ ਦਿੱਤਾ ਸੀ ਉਹ ਪਾਰਟੀ ਨੇ ਨਾਮਨਜ਼ੂਰ ਕੀਤਾ ਤੇ ਇਹਨਾਂ ਦੀਆਂ ਸੇਵਾਵਾਂ ਪਹਿਲਾਂ ਦੀ ਤਰ੍ਹਾਂ ਜਾਰੀ ਰੱਖਣਗੇ, ਜੋ ਸਰਕਲ ਪ੍ਰਧਾਨ ਦੀ ਹੈ, ਜੋ ਇਹਨਾਂ ਦੀ ਜ਼ਿੰਮੇਵਾਰੀ ਹੈ ਨਿਭਾਉਂਦੇ ਰਹਿਣਗੇ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ।
ਇੱਕ ਲੈਟਰ ਕੱਢਿਆ ਆਪਣੀ ਹੀ ਪਾਰਟੀ ਦੇ ਮੈਂਬਰਾਂ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ ਜੀ, ਦੁੱਲੋ ਸਾਹਿਬ ਨੇ ਇਹ ਉਹਨਾਂ ਨੂੰ ਦੁਬਾਰਾ ਵਿਚਾਰ ਕਰਨ ਲਈ ਇੱਕ ਤਾਂ ਜੋ ਇੱਥੇ ਖੰਨੇ ਹਲਕੇ ਜੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੀ ਸੀਟ ਬਾਰੇ ਜੋ ਡਾਕਟਰ ਅਮਰ ਸਿੰਘ ਖੜੇ ਨੇ, ਉਹਨਾਂ ਬਾਰੇ ਉਹਨਾਂ ਨੇ ਵਿਚਾਰ ਕਰਨ ਨੂੰ ਕਿਹਾ। ਇੱਕ ਸੀਟ ਹੋਰ ਮੇਰੇ ਧਿਆਨ 'ਚ ਨਹੀਂ, ਉਹ ਸੀਟ ਬਾਰੇ ਉਹਨਾਂ ਨੇ ਕਿਹਾ ਦੁਬਾਰਾ ਵਿਚਾਰ ਕਰ ਲੈਣਾ। ਚੰਨੀ ਦੀ ਸੀਟ ਤੇ ਜੋ ਮੁੱਖ ਮੰਤਰੀ ਰਹੇ ਆ, ਉਹਨਾਂ ਦੀ ਸੀਟ ਤੇ ਵਿਚਾਰ ਕਰਨ ਨੂੰ ਕਿਹਾ ਕਿ ਦੁਬਾਰਾ ਵਿਚਾਰ ਕਰਨਾ ਚਾਹੀਦਾ। ਹਾਂ, ਕੁਝ ਗੱਲਾਂ ਹੈਗੀਆਂ ਜੋ ਕਾਂਗਰਸੀ ਵੀ ਮੰਨਦੇ ਨੇ ਕਿ ਭਾਵੇਂ ਪੰਜ ਸਾਲ ਸਰਦਾਰ ਅਮਰ ਸਿੰਘ ਇੱਥੋਂ ਮੈਂਬਰ ਪਾਰਲੀਮੈਂਟ ਰਹੇ, ਪਰ ਪੰਜ ਸਾਲਾਂ ਦੌਰਾਨ ਉਹਨਾਂ ਨੇ ਖੰਨੇ 'ਚ ਇੱਕ ਵਾਰ ਵੀ ਕਿਸੇ ਕਿਸੇ ਸੰਗਤ ਨੂੰ, ਕਿਸੇ ਨੂੰ ਵੀ ਚਿਹਰਾ ਨਹੀਂ ਦਿਖਾਇਆ, ਨਾ ਪਿੰਡਾਂ 'ਚ ਨਾ ਸ਼ਹਿਰ 'ਚ ਕਿਤੇ ਕੋਈ ਵਿਕਾਸ ਦਾ ਕੰਮ ਨਹੀਂ ਕੀਤਾ, ਸ਼ਹਿਰ ਵਾਸਤੇ ਕੋਈ ਡਿਵੈਲਪਮੈਂਟ ਵਾਸਤੇ ਕੋਈ ਫੰਡ ਨਹੀਂ ਲੈ ਕੇ ਆਏ, ਨਾ ਹੀ ਕੋਈ ਕੰਮ ਕੀਤਾ, ਨਾ ਲੋਕਾਂ 'ਚ ਆਏ ਨਾ ਵਿਚਰੇ, ਕਿਉਂਕਿ ਉਹਨਾਂ ਨੇ ਜ਼ਿਆਦਾ ਜ਼ੋਰ ਰਾਏਕੋਟ 'ਤੇ, ਕਿਉਂਕਿ ਉਹਨਾਂ ਦੇ ਬੇਟੇ ਨੇ ਚੋਣ ਰਾਏਕੋਟ ਤੋਂ ਲੜੀ ਸੀ, ਲੜਨੀ ਸੀ, ਉਧਰ ਹੀ ਜ਼ਿਆਦਾ ਜ਼ੋਰ ਰੱਖਿਆ। ਸਾਰੇ ਫੰਡ ਵੀ ਚੱਕ ਕੇ ਸਾਡੇ ਹਲਕਿਆਂ ਦਾ ਜੋ ਹੱਕ, ਇੱਕ ਹੱਕ ਹੁੰਦਾ ਹਰੇਕ ਮਤਲਬ ਹਲਕੇ ਦਾ, ਜੋ ਪਾਰਲੀਮੈਂਟ ਸੀਟ ਦੇ ਪਾਰਲੀਮੈਂਟ ਜੋ ਮੈਂਬਰ ਹੁੰਦਾ ਉਹਦਾ ਉਹਦੇ 'ਤੇ ਹੱਕ ਹੁੰਦਾ ਕਿ ਸਾਡੇ ਹਲਕੇ ਵਾਸਤੇ ਕੁਝ ਲਿਆ ਕੇ ਦੇਵੇ, ਪਰ ਉਹਨਾਂ ਨੇ ਸਾਰਾ ਜ਼ੋਰ ਰਾਏਕੋਟ 'ਤੇ ਰੱਖਿਆ, ਬਾਕੀ ਹਲਕੇ ਸਾਰੇ ਖਾਲੀ ਰਹੇ, ਨਿਰਾਸ਼ ਰਹੇ, ਉਹ ਕਿਸੇ ਵੀ ਹਲਕੇ 'ਚ ਕੋਈ ਫੰਡ ਨਹੀਂ ਭੇਜਿਆ। ਇਸ ਲਈ ਉਹਨਾਂ ਨੂੰ ਲੋਕ ਸਬਕ ਸਿਖਾਉਣ ਨੂੰ ਵੀ ਤਿਆਰ ਨੇ। ਇਹ ਗੱਲ ਭਲੀ ਭਾਂਤ ਕਾਂਗਰਸ ਦੇ ਜਿੰਨੇ ਵੀ ਵੀਰ ਨੇ, ਪੁਰਾਣੇ ਆਗੂ ਨੇ, ਵੱਡੇ ਆਗੂ ਨੇ, ਉਹ ਸਾਰੀ ਇਹ ਗੱਲ ਭਲੀ ਭਾਂਤ ਜਾਣਦੇ ਨੇ ਕਿ ਉਹ ਉਹ ਨਿਰਾਸ਼ਾ ਦਾ ਸਾਹਮਣਾ ਕਰਨਗੇ। ਉਹਨਾਂ ਨੂੰ ਲੋਕਾਂ ਨੇ ਨਕਾਰਿਆ ਹੋਇਆ ਇੱਕ ਤਰ੍ਹਾਂ ਦਾ, ਉਹਨਾਂ ਨੂੰ ਵੋਟ ਨਹੀਂ ਪੈਣੀ। ਇਸ ਇਸ ਲਈ ਉਹ ਦੁੱਲੋ ਸਾਹਿਬ ਨੇ ਦੁਬਾਰਾ ਇਹ ਮੰਗ ਕੀਤੀ ਹੈ ਕਿ ਵੋਟ ਇਹ ਸੀਟ 'ਤੇ ਵਿਚਾਰ ਕਰਨਾ ਚਾਹੀਦਾ।
ਕੁਦਰਤੀ ਹੁੰਦਾ ਕਿ ਜਿਨ੍ਹਾਂ ਨੂੰ ਆਪਾਂ ਬੜਾ ਮਾਣ ਇੱਜ਼ਤ ਨਾਲ ਘਰੋਂ ਜਿਹੜੀ ਸੰਗਤ ਆਉਂਦੀ ਹੈ, ਉਹ ਲੱਗਾ ਯਾਰ ਤੁਹਾਡੇ ਕੋਲ ਚ ਨਹੀਂ ਆਏ, ਇਹਦੇ ਮਨ 'ਚ ਇਹ ਮਨ ਨੂੰ ਲੱਗੀ, ਇਹ ਭਾਵੁਕ ਹੋ ਕੇ ਇਹਨਾਂ ਨੇ ਉਸ ਮੌਕੇ ਇਹ ਫੈਸਲਾ ਫੈਸਲਾ ਕੀ ਇਹ ਕਹਿ ਦਿੱਤਾ ਵੀ ਮੈਂ, ਪਰ ਉਸੇ ਦਿਨ ਮੈਂ ਤੇ ਜਦੇ ਉਸੇ ਵਕਤ ਹੀ ਮੈਂ ਤੇ ਜਾਦੂ ਜੀ ਤੇ ਨਾਲ ਨਵਤੇਜ ਸਿੰਘ ਤੇ ਹੋਰ ਸਾਥੀ ਜਦੇ ਆਏ, ਉਸੇ ਦਿਨ ਉਸੇ ਵਕਤ ਮਿਲੇ ਨੂੰ ਵੀ ਇਹ ਕਹਿੰਦੇ ਵੀ ਮੈਨੂੰ ਭਾਵੁਕਤਾ ਨਾਲ ਹੋਇਆ ਵੀ, ਪਰ ਮੈਂ ਅਸੀਂ ਤੇਰਾ ਕੋਈ ਅਸਤੀਫਾ ਪ੍ਰਵਾਨ ਨਹੀਂ ਕਰਨਾ, ਕਿਉਂਕਿ ਅਕਾਲੀ ਦਲ ਕੋਈ ਪੋਲੀਟੀਕਲ ਪਾਰਟੀ ਇਕੱਲੀ ਥੋੜ੍ਹੀ ਹੈ, ਇਹ ਤਾਂ ਇੱਕ ਮੂਵਮੈਂਟ ਹੈ, ਇੱਕ ਲਹਿਰ ਹੈ, ਲਹਿਰ ਸੇਵਾ ਦੇ ਲੋਕਾਂ ਦੇ ਹੱਕਾਂ ਲਈ ਲੜਨ ਦੀ ਗੱਲ ਹੈ। ਸੰਘਰਸ਼ ਵਾਲੇ ਦੇ ਖਿਆਲਾਂ ਦੇ ਤੁਸੀਂ ਲੋਕ ਹੋ, ਹੱਕਾਂ ਲਈ ਲੜਦੇ ਆਪਾਂ। ਤੁਸੀਂ ਕੇਵਲ ਇੱਕ ਪੋਲੀਟੀਕਲ ਪਾਰਟੀ ਦੇ ਆਪਣੇ ਸਰਕਲ ਦੇ ਜਥੇਦਾਰ ਹੀ ਨਹੀਂ, ਬਲਕਿ ਉਹ ਲੋਕ ਸੇਵਕ ਹੋ ਜਿਨ੍ਹਾਂ ਨੇ ਤੁਹਾਨੂੰ ਇੱਥੇ ਐਮ ਸੀ ਵੀ ਬਣਾਇਆ ਔਰ ਦੁੱਖ ਸੁੱਖ ਦੇ ਸਮਾਜ ਵਿੱਚ ਹਮੇਸ਼ਾ ਭਾਈਵਾਲ ਰਹੇ ਹੋ ਤੁਸੀਂ, ਔਰ ਇਹ ਸੇਵਾ ਤੇ ਤੁਸੀਂ ਬਰਕਰਾਰ ਆਪਣੀ ਰੱਖੋਗੇ। ਅਸੀਂ ਤੁਹਾਨੂੰ ਇੱਕ ਦੋ ਦਿਨਾਂ 'ਚ ਆ ਕੇ ਤੁਹਾਨੂੰ ਬੇਨਤੀ ਕਰਾਂਗੇ ਕਿ ਦੁਬਾਰਾ ਆਪਣੀਆਂ ਸਰਗਰਮੀਆਂ ਤੇਜ਼ ਕਰੋ।
ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੀਤੇ ਦਿਨੀ ਜੋ ਸਰਦਾਰ ਸੁਖਬੀਰ ਸਿੰਘ ਬਾਦਲ Khanna ਸ਼ਹਿਰ ਵਿਖੇ ਆਏ ਸਨ ਤੇ ਪਾਰਟੀ ਵੱਲੋਂ ਹੁਕਮ ਹੋਇਆ ਸੀ, ਪਾਰਟੀ ਦੇ ਪ੍ਰੋਟੋਕਾਲ ਦੇ ਵਿੱਚ ਜੋ ਬਣਿਆ ਸੀ, ਰੂਟ ਬਣਿਆ ਸੀਗਾ, ਉਹਦੇ 'ਚ ਮੈਨੂੰ ਰੂਟ ਦਿੱਤਾ ਗਿਆ ਸੀਗਾ। ਚਲੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਮਜਬੂਰੀ ਬਣੀ ਕਿਉਂਕਿ ਲੁਧਿਆਣੇ ਉਹਨਾਂ ਨੇ ਜਾਣਾ ਸੀ, ਦਫ਼ਤਰ ਦਾ ਵੀ ਉਦਘਾਟਨ ਨਹੀਂ ਹੋ ਸਕਿਆ ਤੇ ਕੁਝ ਕਾਰਨਾਂ ਕਰਕੇ ਮੈਂ ਉੱਥੇ ਜਿਹੜੇ ਮੇਰੇ ਸਾਰੇ ਬਜ਼ੁਰਗ ਬੈਠੇ ਨੇ, ਮੇਰੇ ਮਹੱਲੇ ਦੇ, ਮੇਰੇ ਹੋਰ ਇਲਾਕੇ ਦੇ ਸਾਰੇ ਮੇਰੇ ਜਿਹੜੇ ਸਤਿਕਾਰਯੋਗ ਮੇਰੇ ਜਿੰਨੇ ਵੀ ਬਜ਼ੁਰਗ ਬੈਠੇ, ਮੇਰੇ ਦੋਸਤ ਬੈਠੇ ਨੇ, ਇਹ ਸਾਰੀ ਸਮੁੱਚੀ ਟੀਮ ਅਸੀਂ ਉੱਥੇ ਇਕੱਠ ਦੇ ਵਿੱਚ ਸ਼ਾਮਲ ਸੀਗੇ। ਤੇ ਅੱਜ ਜਦੋਂ ਜਦੋਂ ਗੱਲ ਚੱਲੀ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਐਟ ਏ ਟਾਈਮ ਸਾਨੂੰ ਲੁਧਿਆਣੇ ਜਾਣਾ ਪਿਆ। ਚਲੋ ਪਾਰਟੀ ਦੀ ਮਜਬੂਰੀ ਸੀ, ਕੋਈ ਐਸੀ ਗੱਲ ਨਹੀਂ। ਸਰਦਾਰ ਯਾਦਵਿੰਦਰ ਸਿੰਘ ਯਾਦੂ ਜੀ ਉਹਨਾਂ ਨੇ ਵੀ ਜ਼ੋਰ ਪਾਇਆ, ਜਥੇਦਾਰ ਸੰਤਾ ਸਿੰਘ ਉਮੈਦਪੁਰੀ ਨੇ ਜ਼ੋਰ ਪਾਇਆ, ਸਾਹਿਬ ਬਿਕਰਮਜੀਤ ਸਿੰਘ ਖਾਲਸਾ ਜੀ ਨੇ ਜ਼ੋਰ ਪਾਇਆ ਤੇ ਚਲੋ ਬਾਦਲ ਸਾਹਿਬ ਨੇ ਕਿਹਾ ਵੀ ਮੈਂ ਫੇਰ ਕਦੀ ਆ ਕੇ ਚੱਲ ਜਾਵਾਂਗਾ, ਉਹ ਸਿੱਧਾ ਲੰਘ ਗਏ। ਇਸ ਗੱਲ ਦਾ ਮਨ 'ਚ ਰੋਸਾ ਸੀ, ਸਾਰੀ ਸੰਗਤ ਬੈਠੀ ਸੀ ਤੇ ਭਾਵੁਕ ਹੋ ਕੇ ਕਿਉਂਕਿ ਭਾਵੁਕ ਇੱਕ ਬਹੁਤ ਵੱਡੀ ਗੱਲ ਹੈ। ਜਦੋਂ ਮਨ 'ਚ ਭਾਵੁਕ ਹੋਏ ਤਾਂ ਮਨ 'ਚ ਰੋਸ ਆਇਆ ਵੀ ਸਾਹ ਸੁਖਬੀਰ ਸਿੰਘ ਬਾਦਲ ਜੋ ਕਿ ਸਾਡੇ ਪਾਰਟੀ ਪ੍ਰਧਾਨ ਨੇ ਤੇ ਖੰਨੇ 'ਚ ਮੈਂ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਜੋ ਸਾਹ ਯਾਦਵਿੰਦਰ ਸਿੰਘ ਯਾਦੂ ਜੀ ਨੇ ਸੇਵਾ ਦਿੱਤੀ ਹੋਈ ਹੈ ਉਹ ਨਿਭਾ ਰਹੇ ਹਾਂ। ਉਸ ਦਾ ਦਾਸ ਹੁੰਦੇ ਹੋਏ ਮੈਂ ਆਪਣੇ ਫੇਸਬੁੱਕ ਤੇ ਸਾਹ ਯਾਦ ਮੈਂ ਪਾਰਟੀ ਨੂੰ ਨਹੀਂ, ਸਾਹ ਯਾਦਵਿੰਦਰ ਸਿੰਘ ਯਾਦੂ ਜੀ ਨੂੰ ਅਸਤੀਫਾ ਭੇਜਿਆ। ਚਲੋ ਮੈਂ ਇਸ ਗੱਲ ਦਾ ਮੈਨੂੰ ਮਾਣ ਵੀ ਹੈ ਤੇ ਅੱਜ ਮੇਰੇ ਕੋਲ ਸਾਹ ਯਾਦਵਿੰਦਰ ਸਿੰਘ ਯਾਦੂ ਜੀ, ਸਾਡੇ ਜਥੇਦਾਰ ਸੰਤਾ ਸਿੰਘ ਉਮੈਦਪੁਰੀ ਸੀ, ਜਥੇਦਾਰ ਹਰਪਾਲ ਸਿੰਘ ਜੱਲਾ ਜੀ, ਸਾਡੇ ਜਥੇਦਾਰ ਸਾਹਿਬ ਜਰਗ ਸਾਹਿਬ ਜੀਤ ਜੀ, ਹਣੀ ਰੋਸ਼ਾ ਕੌਂਸਲਰ ਸਾਹਿਬ, ਜਤਿੰਦਰਪਾਲ ਸਿੰਘ ਐਡਵੋਕੇਟ, ਸਮੁੱਚੀ ਟੀਮ ਦੇ ਨਾਲ ਮੇਰੇ ਕੋਲ ਅੱਜ ਆਏ ਨੇ। ਕਿਉਂਕਿ ਯਾਦਵਿੰਦਰ ਸਿੰਘ ਯਾਦੂ ਜੀ ਨੇ ਸਾਥ ਸੁਖਬੀਰ ਸਿੰਘ ਬਾਦਲ ਜੀ ਨਾਲ ਤੇ ਜਦੋਂ ਮਜੀਠੀਆ ਸਾਹਿਬ ਸਾਹਿਬ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਸਾਡੇ ਇੱਕ ਸੀਨੀਅਰ ਆਗੂ ਨੇ ਅਕਾਲੀ ਦਲ ਦੇ, ਉਹਨਾਂ ਨਾਲ ਗੱਲਬਾਤ ਕਰਾਈ ਤਾਂ ਮਨ 'ਚ ਜਿਹੜਾ ਰੋਸਾ ਸੀ ਉਹ ਗੱਲ ਦਾ ਕੋਈ ਠੰਡਾ ਹੋਇਆ ਔਰ ਉਹਨਾਂ ਨੇ ਇਸ ਗੱਲ ਨੂੰ ਫੀਲ ਵੀ ਕੀਤਾ ਵੀ ਕਹਿੰਦੇ ਕੋਈ ਨਹੀਂ ਭਾਟੀਆ ਜੀ, ਅਸੀਂ ਜਦ ਵੀ ਖੰਨੇ ਆਏ ਤੁਹਾਡੇ ਕੋਲ ਦੁਬਾਰਾ ਹੋ ਕੇ ਜਾਵਾਂਗੇ ਔਰ ਜਿੰਨੀ ਵੀ ਸੰਗਤ ਸ਼ਾਮਲ ਆ ਉਹਨਾਂ ਨੂੰ ਫੇਰ ਅਸੀਂ ਮਿਲ ਕੇ ਜਾਵਾਂਗੇ। ਸੋ ਸਾਹਿਬ ਯਾਦਵਿੰਦਰ ਸਿੰਘ ਯਾਦੂ ਜੀ ਆਏ ਨੇ ਔਰ ਇਹਨਾਂ ਨੇ ਮੇਰਾ ਸਭ ਤੋਂ ਵੱਡੀ ਮਾਣ ਦੀ ਗੱਲ ਹੈ, ਇਹਨਾਂ ਨੇ ਮੇਰਾ ਅਸਤੀਫਾ ਵੀ ਨਾਮਨਜ਼ੂਰ ਕੀਤਾ ਉਸੇ ਟਾਈਮ। ਮੈਂ ਅਸਤੀਫਾ ਚਾਹੇ ਬੇਸ਼ੱਕ ਇਹਨਾਂ ਨੇ ਫੇਸਬੁੱਕ ਰਾਹੀਂ ਭੇਜਤਾ ਸੀਗਾ ਭਾਵੁਕ ਹੋ ਕੇ, ਪਰ ਇਹਨਾਂ ਨੇ ਮੇਰਾ ਅਸਤੀਫਾ ਸਵੀਕਾਰ ਨਹੀਂ ਕੀਤਾ, ਜਥੇਬੰਦੀ ਨੇ ਸਵੀਕਾਰ ਨਹੀਂ ਕੀਤਾ ਤੇ ਮੈਨੂੰ ਉਹੀ ਕਹਿੰਦੇ ਸੇਵਾਵਾਂ ਤੈਅ ਕਰਨੀਆਂ ਨੇ, ਲਗਾਤਾਰ ਸੰਪਰਕ ਰਿਹਾ। ਸੋ ਅੱਜ ਇਹ ਸ਼ਾਮਲ ਇੱਥੇ ਸਾਡੇ ਕੋਲ ਮੇਰੇ ਕੋਲ ਇੱਥੇ ਆਏ ਨੇ ਤੇ ਘਰ ਵਾਪਸੀ ਘਰ ਵਾਪਸੀ ਤਾਂ ਆਉਂਦੀ ਜੇ ਮੈਂ ਘਰੋਂ ਬਾਹਰ ਨਿਕਲਦਾ, ਘਰ ਵਾਪਸੀ ਵਾਲੀ ਕੋਈ ਗੱਲ ਨਹੀਂ, ਕਿਉਂਕਿ ਤੁਹਾਨੂੰ ਪਤਾ ਜਦੋਂ ਹੜ੍ਹ ਆਉਂਦਾ ਹੈ ਤਾਂ ਸਭ ਨੂੰ ਬਹਾ ਕੇ ਲੈ ਜਾਂਦਾ, ਉਹ ਸਮਾਂ ਆ ਗਿਆ ਸੀਗਾ। ਸੋ ਚਲੋ ਹੁਣ ਸਭ ਕੁਝ ਠੀਕ ਹੋ ਗਿਆ। ਸਾਡੀ ਕਿਸ਼ਤੀ ਹੈ ਉਹ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੀ ਹੈ, ਉੱਥੇ ਹੀ ਖੜਨੀ ਹੈ, ਉੱਥੇ ਹੀ ਰਹਿਣੀ ਹੈ। ਦੇਖੋ ਜੇ ਗੱਲ ਕਰੀਏ ਖੰਨੇ ਸ਼ਹਿਰ ਦੀ ਟ੍ਰੇਨਾਂ ਦੀ, ਕਿਉਂਕਿ ਜੇ ਪਿਛਲੀ ਐਮਪੀ ਦੀ ਗੱਲ ਕਰੀਏ ਸੋਨ ਚੋਣਾਂ ਦੀ, ਜਿਹੜੀ ਪਿਛਲੀ ਐਮਪੀ ਦੀ ਚੋਣਾਂ ਸੀ ਤਾਂ ਜਿਹੜੇ ਇੱਥੋਂ ਸਾਡੇ ਕੈਂਡੀਡੇਟ ਸੀ ਉਹਨਾਂ ਸਭ ਨੇ ਪੂਰੇ ਵਾਅਦੇ ਕੀਤੇ ਸੀ। ਇੱਕ ਵਾਅਦਾ ਸਾਹਿਬ ਅਮਰ ਸਿੰਘ ਜੀ ਜਿਹੜੇ ਕਿ ਹੁਣ ਫੇਰ ਦੁਬਾਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਕਾਂਗਰਸ ਪਾਰਟੀ ਦੇ ਦੁਬਾਰਾ ਉਮੀਦਵਾਰ ਫੇਰ ਇੱਥੋਂ ਬਣੇ ਨੇ, ਉਹ ਇੱਥੋਂ ਐਮਪੀ ਬਣ ਕੇ ਵੀ ਗਏ ਸੀ। ਉਹਨਾਂ ਬਾਰੇ ਦੱਸਣਾ ਚਾਹੁੰਦਾ, ਉਹਨਾਂ ਨੇ ਲੋਕਾਂ ਦੇ ਵਿੱਚ ਵਾਅਦਾ ਕੀਤਾ ਸੀ ਖੰਨੇ ਨੂੰ ਤੇ ਖੰਨੇ ਦੇ ਰੇਲਵੇ ਸਟੇਸ਼ਨ ਨੂੰ ਮਾਡਲ ਸਟੇਸ਼ਨ ਬਣਾਵਾਂਗੇ, ਸ਼ਰੇਆਮ ਸਟੇਜਾਂ ਤੇ ਬੋਲਿਆ। ਪਰ ਅਫਸੋਸ ਜਦੋਂ ਜਿੱਤ ਗਏ ਤੇ ਉਸ ਤੋਂ ਬਾਅਦ ਖੰਨੇ ਵਿਧਾਨ ਸਭਾ ਦੇ ਵਿੱਚ ਵਿਸ਼ੇਸ਼ ਕਰਕੇ ਉਹਨਾਂ ਦੇ ਬੋਰਡ ਲੱਗ ਗਏ ਸੀ ਲਾਪਤਾ ਦੇ, ਲਾਪਤਾ ਦੇ ਬੋਰਡ ਲੱਗ ਗਏ ਸੀ ਵੀ ਸਾਡਾ ਐਮਪੀ ਲਾਪਤਾ ਹੈ, ਵੀ ਲੱਭੋ ਇਹਨਾਂ ਨੂੰ। ਸੋ ਇਹ ਮੈਂ ਸਮਝਦਾ, ਮੈਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ, ਸ਼ਹਿਰ ਦੀ ਇੱਕ ਆਵਾਜ਼ ਬਣ ਕੇ ਗੱਲ ਕਰ ਰਿਹਾ। ਜੇ ਟ੍ਰੇਨਾਂ ਦੀ ਗੱਲ ਕਰੀਏ, ਜਿਵੇਂ ਕਿ ਸੱਚਖੰਡ ਐਕਸਪ੍ਰੈਸ ਸੀ ਜਾਂ ਪੱਛਮ ਐਕਸਪ੍ਰੈਸ ਸੀ ਜਾਂ ਜਿਹੜੀ ਅੰਮ੍ਰਿਤਸਰ ਤੋਂ ਹਰਿਦੁਆਰ ਜਿਹਨੂੰ ਜਿਹੜੀ ਇਸ਼ਨਾਨ ਕਰਨ ਨੂੰ ਜਿਹੜੇ ਲੋਕੀ ਇਸ਼ਨਾਨ ਕਰਨ ਚੇਚੇ ਤੌਰ 'ਤੇ ਜਾਂ ਆਪਣੇ ਪੁਰਜਾਂ ਨੂੰ ਜਿਵੇਂ ਆਪਣੇ ਉਹਨਾਂ ਦੇ ਲਈ ਜਾਂਦੇ ਸਨ, ਉਹ ਇੱਕ ਵਿਸ਼ੇਸ਼ ਟ੍ਰੇਨ ਸੀ ਅੰਮ੍ਰਿਤਸਰ ਤੋਂ ਹਰਿਦੁਆਰ, ਉਹ ਟ੍ਰੇਨਾਂ ਸਾਡੇ ਤੋਂ ਖੋਹੀਆਂ ਗਈਆਂ। ਐਮਪੀ ਸਾਹਿਬ ਨੇ ਵਾਅਦਾ ਕੀਤਾ ਸੀਗਾ ਖੰਨੇ ਦੇ ਵਿੱਚ ਖੜ੍ਹ ਕੇ ਵੀ ਖੰਨੇ ਨੂੰ ਅਸੀਂ ਰੇਲਵੇ ਸਟੇਸ਼ਨ ਦਾ ਮਾਡਲ ਸਟੇਸ਼ਨ ਬਣਾਵਾਂਗੇ। ਮਾਡਲ ਸਟੇਸ਼ਨ ਦਾ ਕੀ ਬਣਾਉਣਾ ਸੀਗਾ? ਸੱਚਖੰਡ ਐਕਸਪ੍ਰੈਸ ਖੋਹੀ ਗਈ, ਉਹਦੇ ਬਾਰੇ ਬੜਾ ਸ਼ਹਿਰ ਵਾਸੀਆਂ ਨੇ ਰੌਲਾ ਪਾਇਆ, ਕਿਉਂਕਿ ਹਜ਼ੂਰ ਸਾਹਿਬ ਜਾਣਾ ਹੁੰਦਾ ਸੀ ਲੋਕਾਂ ਨੇ। ਅਸੀਂ ਵੀ ਜੱਥਾ ਲੈ ਕੇ ਜਾਂਦੇ ਸੀ ਹਰ ਸਾਲ, ਹਰ ਸਾਲ ਅਸੀਂ ਵੀ ਜੱਥਾ ਲੈ ਕੇ ਜਾਂਦੇ, ਦੋ ਢਾਈ ਸੌ ਬੰਦੇ ਦਾ ਸਾਡਾ ਜੱਥਾ ਹੁੰਦਾ ਸੀਗਾ। ਸਾਨੂੰ ਵੀ ਦਿੱਕਤ ਹੋ ਗਈ, ਟ੍ਰੇਨ ਘੁੰਮ ਗਈ, ਟ੍ਰੇਨ ਡਿਵਰਟ ਹੋ ਗਈ, ਲੁਧਿਆਣਾ ਵਾਇਆ ਚੰਡੀਗੜ੍ਹ ਹੋ ਗਈ ਸਮਰਾਲੇ ਤੋਂ। ਕੀ ਕਾਰਨ ਸਨ?
ਇੱਕ ਪਾਸੇ ਬੀਜੇਪੀ ਵਾਲੇ, ਜੇ ਗੱਲ ਕਰੀਏ ਬੀਜੇਪੀ ਵਾਲਿਆਂ ਦੀ ਵੀ ਗੱਲ ਕਰ ਲਈਏ, ਬੀਜੇਪੀ ਦੀ ਸਰਕਾਰ ਹੋਵੇ, ਰੇਲ ਮੰਤਰੀ ਬੀਜੇਪੀ ਦਾ ਹੋਵੇ ਤੇ ਬੀਜੇਪੀ ਵਾਲੇ ਮੂੰਹ 'ਚ ਘੁੰਗਣੀਆਂ ਪਾ ਕੇ ਬਹਿ ਗਏ ਇਸ ਗੱਲ ਤੋਂ। ਚੌਂਕੀਦਾਰ ਸੀ ਸਾਡਾ ਐਮਪੀ, ਜਿਹਨੇ ਰੋਲਾ ਪਾਣਾ ਸੀ ਸੰਸਦ 'ਚ ਸਾਡੀ ਟ੍ਰੇਨਾਂ ਖੋਲੀਆਂ। ਸਵਾਲ ਕਰਨ ਨੂੰ ਗਿਆ, ਜੇ ਕੰਮ ਹੀ ਨਹੀਂ ਕੀਤਾ ਤਾਂ ਸਵਾਲ ਕਾਹਦੇ ਵਾਸਤੇ ਹੈ? ਜੇ ਸਵਾਲ ਤਾਂ ਤਾਂ ਹੁੰਦਾ ਜੇ ਕੋਈ ਸਵਾਦ ਹੁੰਦਾ ਵੀ ਕੰਮ ਕੀਤਾ ਹੁੰਦਾ। ਸੱਚਖੰਡ ਐਕਸਪ੍ਰੈਸ ਜਿਹੜੀ ਲੋਕਾਂ ਨੇ, ਖੰਨੇ ਸ਼ਹਿਰ ਵਾਲੇ ਨੇ ਬਾਰ-ਬਾਰ ਜਾ ਕੇ ਅੰਬਾਲਾ ਡਿਵੀਜ਼ਨ ਦੇ ਵਿੱਚ ਬੇਨਤੀਆਂ ਕੀਤੀਆਂ, ਮੰਤਰੀ ਸਾਹਿਬ ਨੂੰ ਮਿਲੇ ਵੀ ਸਾਡੀ ਟ੍ਰੇਨ ਇੱਕ ਤਾਂ ਵਾਪਸ ਕਰੋ, ਤਾਂ ਜਾ ਕੇ ਸਾਨੂੰ ਸੱਚਖੰਡ ਐਕਸਪ੍ਰੈਸ ਵਾਪਸ ਮਿਲੀ ਹੈ। ਜਿਹੜੀ ਰਹਿ ਗਈ ਪੱਛਮ ਐਕਸਪ੍ਰੈਸ, ਜਿਹੜੀ ਬੰਬੇ, ਜਿਹੜੇ ਲੋਕੀ ਸ਼ਹਿਰ ਦੇ ਬੰਬੇ ਸੂਰਤ ਜਾਂਦੇ ਸਨ, ਉਹ ਟ੍ਰੇਨਾਂ ਦਾ ਹਾਲਾਤ ਇਹ ਹੋ ਗਏ ਵੀ ਸਾਨੂੰ ਟ੍ਰੇਨ ਸਾਡੇ ਕੋਲ ਖਤਮ ਹੋ ਗਈ। ਹਰਿਦੁਆਰ ਵਾਲੀ ਟ੍ਰੇਨ ਆ, ਉਹ ਸਾਡੇ ਕੋਲ ਖਤਮ ਹੋ ਗਈ। ਕੀ ਗੱਲ ਕੀ ਕੀ ਇਹੋ ਜਿਹੇ ਸਵਾਲਾਂ ਨੂੰ ਕੀ ਲੈਣਾ? ਜੇ ਪੁੱਛੀ ਜਾ ਪਾਰਲੀਮੈਂਟ 'ਚ ਕੋਈ ਕਰਨਾ ਹੈ ਨਹੀਂ, ਉਹਦਾ ਕੀ ਫਾਇਦਾ ਜੇ ਸਵਾਲਾਂ ਦਾ? ਤੇ ਜੇ ਗੱਲ ਕਰੀਏ ਬੀਜੇਪੀ ਦੀ ਸਰਕਾਰ ਸੀਗੀ, ਬੀਜੇਪੀ ਵਾਲੇ ਮੈਨੂੰ ਯਾਦ ਆ ਉਦੋਂ ਉਦਘਾਟਨ ਕਰਨ ਤਾਂ ਪਹੁੰਚ ਗਏ, ਜਿੱਦਣ ਟ੍ਰੇਨ ਡਿਵਰਟ ਹੋ ਕੇ ਯਾਨੀ ਵਾਪਸ ਖੰਨੇ ਸੱਚਖੰਡ ਐਕਸਪ੍ਰੈਸ ਆਈ ਹੈ ਤੇ ਲੱਡੂ ਵੀ ਵੰਡਣ ਪਹੁੰਚ ਗਏ। ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਇੱਕ ਟ੍ਰੇਨ ਤਾਂ ਜੇ ਵਾਪਸ ਆ ਗਈ ਲੱਡੂ ਵੰਡਣ ਜਿਹੜੇ ਬਾਕੀ ਟ੍ਰੇਨਾਂ ਸੀ ਉਹ ਤੁਸੀਂ ਕਿਉਂ ਨਹੀਂ ਵਾਪਸ ਲਿਆ ਜੇ ਤੁਹਾਡੀ ਸਰਕਾਰ ਸੀ? ਅਫਸੋਸ ਆਉਂਦਾ ਵੀ ਇਹਨਾਂ ਦੋਨਾਂ ਦੀ ਗੰਢ ਧੁੱਪ ਹੈ। ਚੋਣਾਂ ਆ ਗਿਆ, ਪੁੱਛਾਂਗੇ ਚੋਣਾਂ ਜਦ ਸਟੇਜਾਂ ਤੇ ਗੱਲ ਚੱਲਾਂਗੀ, ਉਹਨਾਂ ਨੂੰ ਪੁੱਛਾਂਗੇ, ਸਵਾਲ ਜਵਾਬ ਪੁੱਛਾਂਗੇ ਇਹਨਾਂ ਦੋਨਾਂ ਗੱਲ ਵੀ ਗੱਲ ਵੀ ਇਹ ਕੀ ਹੈ ਤੁਹਾਡੀ ਗੰਢ ਧੁੱਪ ਕਿਸ ਗੱਲ ਦੀ ਹੈ। ਇੱਕ ਸਾਡਾ ਚੌਂਕੀਦਾਰ, ਹੁਣ ਮੈਂ ਮੇਰੇ ਮਿਸਿਜ ਵਾਰਡ ਨੰਬਰ ਉੱਨੀ ਦੀ ਕੌਂਸਲਰ ਹੈ, ਮੈਂ ਆਪਣੀ ਐਗਜ਼ਾਮਪਲ ਦੇ ਰਿਹਾ, ਉਹ ਚੌਂਕੀਦਾਰ ਹੈ, ਕੋਈ ਐਮਸੀ ਨਹੀਂ ਹੈਗੀ। ਚੌਂਕੀਦਾਰ ਦਾ ਮਤਲਬ ਜੇ ਕੋਈ ਸਾਡੇ ਉੱਨੀ ਨੰਬਰ ਵਾਰਡ 'ਚੋਂ ਕੋਈ ਚੀਜ਼ ਖੋਹ ਕੇ ਦੂਜੇ ਵਾਰਡ 'ਚ ਜਾਊਗੀ ਤਾਂ ਅਸੀਂ ਰੋਲਾ ਤਾਂ ਨੇਚਰਲ ਪਾਵਾਂਗੇ ਇਸ ਗੱਲ ਦੀ। ਅਸੀਂ ਆਪਣੇ ਜਿਹੜੇ ਮੇਰੇ ਮਿਸਿਜ ਆ ਮਿਊਨਿਸਪਲ ਕੌਂਸਲ 'ਚ ਰੋਲਾ ਪਾਣਗੇ, ਉੱਨੀ ਨੰਬਰ ਵਾਰਡ ਦੀ ਕਿਉਂ ਚੀਜ਼ ਤੁਸੀਂ ਖੋਹ ਕੇ ਲੈ, ਕਿਹੜੇ ਕਿਹੜੇ ਰਾਈਟਰ ਤੁਸੀਂ ਖੋਹ ਕੇ ਲੈ ਕੇ ਚੱਲੇ ਹੋ? ਅਸੀਂ ਉੱਨੀ, ਸਾਡੀ ਪਹਿਲ ਚੀਜ਼ ਹੋਊਗੀ ਉੱਨੀ ਨੰਬਰ ਵਾਰਡ ਨੂੰ ਚੀਜ਼ ਦਵਾਈਏ ਜਿਹੜੀ ਆਪਣੀ ਜਿੰਨੀ ਸਾਡੀ ਹੋਊਗੀ, ਅਸੀਂ ਵਿਕਾਸ ਲਈ ਇਹ ਗੱਲ ਕਰਾਂਗੇ। ਸੋ ਉਸੇ ਤਰ੍ਹਾਂ ਚੌਂਕੀ ਜਿਹੜੇ ਐਮਪੀ ਹੈ, ਐਮਪੀ ਸਾਹਿਬ ਦਾ ਫਰਜ਼ ਬਣਦਾ ਜਦੋਂ ਖੰਨੇ ਤੋਂ ਟ੍ਰੇਨਾਂ ਖੋਹੀਆਂ ਗਈਆਂ ਉਹ ਉਸੇ ਟਾਈਮ ਰੋਲਾ ਪਾਉਂਦੇ, ਉਸੇ ਟਾਈਮ ਜਾ ਕੇ ਬਹਿ ਜਾਂਦੇ ਧਰਨਿਆਂ ਤੇ, ਤਾਂ ਆਪਾਂ ਮੰਨਦੇ ਵੀ ਹਾਂ ਵੀ ਤੁਸੀਂ ਗੱਲਬਾਤ ਕੀਤੀ ਹੈ। ਤਾਂ ਹੁਣ ਕੀ ਫਾਇਦਾ? ਉਸ ਕਹਿੰਦੇ ਸੱਪ ਨਿਕਲ ਗਿਆ, ਲਕੀਰ ਕੁੱਟਣ ਦਾ ਕੀ ਫਾਇਦਾ? ਉਹ ਗੱਲਾਂ ਨੇ।